ਜਸਕਰਨ ਸਿੰਘ ਕਾਹਨ ਸਿੰਘ ਵਾਲਾ ਵੀ ਇੱਥੇ ਪਹੁੰਚੇ ਹੋਏ ਆ। ਸਰ, ਤੁਸੀਂ ਵੀ ਸ਼ਰਧਾਂਜਲੀ ਦੇਣ ਪਹੁੰਚੇ ਹੋਏ ਅੱਜ, ਤਾਂ ਸਵਾਲ ਇਹ ਹੈ ਕਿ ਹਰ ਕੋਈ ਸਜਦਾ ਕਰ ਰਿਹਾ, ਜਿੱਥੋਂ ਖਨੌਰੀ ਤੋਂ ਲੈ ਕੇ ਇੱਥੋਂ ਤੱਕ ਦੇ ਪਹੁੰਚੀ ਹੈ, ਤਾਂ ਹਰ ਕੋਈ ਸਜਦਾ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦੇ ਰਿਹਾ ਹੈ।
ਹੁਣ ਕੀ ਕਹੀਏ ਤੇ ਕੀ ਨਾ ਕਹੀਏ, ਅਸੀਂ ਗੁਲਾਮ ਬੰਦੇ ਆਂ। ਜਿਹੜੀਆਂ ਕੌਮਾਂ ਗੁਲਾਮ ਹੁੰਦੀਆਂ ਨਾ, ਉਹਨਾਂ ਦੇ ਕਿਸਾਨ ਵੀ ਗੁਲਾਮ, ਉਹਨਾਂ ਦੇ ਕਾਰਖਾਨੇਦਾਰ ਵੀ ਗੁਲਾਮ, ਉਹਨਾਂ ਦੀ ਪ੍ਰੈਸ ਸੋਸ਼ਲ ਮੀਡੀਆ ਤੇ ਜ਼ਬਰ ਕਰ ਦਿੰਦੇ ਉਹ ਵੀ ਗੁਲਾਮ, ਸਾਡੇ ਧੀਆਂ ਭੈਣਾਂ ਗੁਲਾਮ, ਸਾਡੀ ਕੌਮ ਗੁਲਾਮ। ਆਪਾਂ ਸਾਰੇ ਅੱਜ ਗੁਲਾਮੀ ਦੀਆਂ ਜੱਫੇ ਫਸੇ ਫਿਰੇ ਆਂ। ਜੇ ਸਾਡਾ ਬਾਦਸ਼ਾਹੀ ਹੁੰਦੀ, ਤੁਸੀਂ ਦੱਸੋ, ਇਹ ਕਿਸਾਨਾਂ ਨੇ ਡਾਕਟਰ ਸਵਾਮੀਨਾਥਨ ਕਮਿਸ਼ਨ ਮੰਗਿਆ ਸੀ ਨਾ, ਜੋ 1988 ਦੇ ਵਿੱਚ ਬਣਿਆ ਹੋਇਆ ਹੈ, ਤੇ ਸਵਾਮੀਨਾਥਨ ਕਮਿਸ਼ਨ ਦੇ ਵਿੱਚ ਐਮਐਸਪੀ ਜਿਹੜੀ ਸੀ, ਐਮਐਸਪੀ ਦੀ ਜਿਹੜੀ ਗਰੰਟੀ ਹੈ, ਉਹ ਦੇ ਦੇਣੀ ਚਾਹੀਦੀ ਸੀ। ਹੁਣ ਖੱਟੜ ਸਰਕਾਰ ਨੇ ਬੈਰੀਕੇਡ ਲਾ ਕੇ ਬੱਜਰ ਕੁਰਹਿਤ ਕੀਤੀ ਆ। ਕਿਸਾਨਾਂ ਨੇ ਧਰਨਾ ਨਾ ਤਾਂ ਹਰਿਆਣੇ ਚ ਲਾਉਣਾ ਸੀ, ਨਾ ਡੀਸੀ ਅੱਗੇ ਲਾਉਣਾ ਸੀ। ਉਹਨਾਂ ਨੇ ਧਰਨਾ ਲਾਉਣ ਤੇ ਮੰਗ ਜਾਣਾ ਦਿੱਲੀ, ਤੇ ਖੱਟੜ ਰਾਹ ਦੇ ਵਿੱਚ ਅੜਿੱਕਾ ਪਾਉਣਾ, ਉਹ ਕ੍ਰਿਮੀਨਲ ਨਹੀਂ, ਇੰਟਰਨੈਸ਼ਨਲ ਕ੍ਰਾਈਮ ਨਹੀਂ ਕੀਤਾ ਉਹਨੇ? ਕਿਉਂ ਰੋਕਿਆ? ਖੱਟੜ ਸਾਨੂੰ ਦੱਸੇ ਵੀ ਇਹ ਰੋਕਿਆ ਕਿਉਂ ਕਿਸਾਨਾਂ ਨੂੰ, ਗੋਲੀ ਕਿਉਂ ਮਾਰੀ ਹੈ? ਇਸ ਕਰਕੇ ਕੌਣ ਪੁੱਛਣ ਵਾਲਾ ਹੈ? ਸੁਪਰੀਮ ਕੋਰਟ ਨੂੰ ਸੂਓ ਮੋਟੋ ਐਕਸ਼ਨ ਲਾ ਕੇ ਤੁਰੰਤ ਖੱਟੜ ਸਰਕਾਰ ਨੂੰ ਫਾਲਨ ਕਰਨਾ ਚਾਹੀਦਾ ਤੇ 302 ਦਾ ਸਿੱਧਾ ਪਰਚਾ ਦਰਜ ਕਰਨਾ ਚਾਹੀਦਾ। ਕਿਸਾਨਾਂ ਕੋਲੇ ਤਾਂ ਕੱਖ ਹੈ ਹੀ ਨਹੀਂ ਸੀਗਾ। ਪਤਾ ਹੈ ਅਸੀਂ ਕੀ ਕਹਿ ਦਿੰਦੇ ਆ? ਗੁਰੂ ਸਾਹਿਬ ਦੀ ਬੇਅਦਬੀ ਹੋ ਗਈ, ਬੰਦੇ ਫੜਾ ਲਏ, ਕਹਿੰਦੇ ਇਨਸਾਫ ਮਿਲ ਗਿਆ। ਕਿਸਾਨ 700 ਮਾਰਤੇ, ਕਹਿੰਦੇ ਜੀ ਅਸੀਂ ਪਰਚਾ ਦਰਜ ਕਰਾ ਲਿਆ, ਇਨਸਾਫ ਮਿਲ ਗਿਆ। ਅੱਜ ਸ਼ੁਭਕਰਨ ਦੇ ਗੋਲੀਆਂ ਮਾਰਤੀਆਂ, ਘਰ ਉਜਾੜਤਾ, ਭੈਣਾਂ ਰੋ ਰਹੀਆਂ, ਮਾਵਾਂ ਰੋ ਰਹੀਆਂ, ਕੁਰਲਾ ਰਿਹਾ ਸਾਰਾ ਪਿੰਡ ਤੇ ਸਾਰੀ ਦੁਨੀਆ ਸਜਦਾ ਕਰ ਰਹੀ ਹੈ, ਤੇ ਫੇਰ ਕਹਿੰਦੇ 302 ਦਾ ਪਰਚਾ ਦਰਜ ਕਰਾ ਲਿਆ ਅਣਪਛਾਤਿਆਂ ਤੇ, ਕਹਿੰਦਾ ਅਸੀਂ ਗੁਲਾਮ, ਅਸੀਂ ਜਿੱਤ ਗਏ। ਜਿੱਤੇ ਜੁੱਤੇ ਕੋਈ ਨਹੀਂ, ਜਿੰਨਾ ਚਿਰ ਆਪਾਂ ਸਾਰੇ ਇਕੱਠੇ ਹੋ ਕੇ ਬਾਦਸ਼ਾਹੀ ਨਹੀਂ ਨਾ ਬਣਾਉਂਦੇ, ਓਨਾ ਚਿਰ ਗੱਲ ਨਹੀਂ।